ਇਹ ਹੁਣ ਉਹ ਪੜ੍ਹੇ ਲਿਖੇ ਇੰਜੀਨੀਅਰ ਕਿੱਥੇ ਨੇ? ਆਹ ਮੁੰਡੇ ਇੰਜੀਨੀਅਰ ਬਣੇ ਹੋਏ ਨੇ, ਆਹ ਵੇਖ ਲਓ, ਆਹ ਖੜ੍ਹੇ ਆ। ਜਿਹੜਾ ਹੁਣ ਤੁਸੀਂ ਇਹ ਸਿੱਖਿਆ ਕਿੱਥੋਂ ਆ? ਆ ਇੱਧਰ ਆ ਮਾੜਾ ਜਿਹਾ, ਇੱਧਰ ਆ, ਤੂੰ ਵੀ ਇੱਧਰ ਆ। ਕਿੱਥੋਂ ਸਿੱਖਿਆ ਇਹ?
ਜਿੱਥੇ ਜੰਮੇ ਪਲੇ ਆ, ਦਰਿਆਵਾਂ 'ਚ ਜੰਮੇ ਤੇ ਇੱਥੇ ਵੱਡੇ ਹੋਏ ਆ, ਤਾਂ ਆਪੇ ਕੁਦਰਤ ਸਿਖਾ ਦਿੰਦੀ ਆਪੇ।
ਆਹ ਗੱਲ ਜਿਹੜੀ ਇਹਨੇ ਕਹੀ, ਜੋ ਤੇਰਾ ਨਾਂ ਕੀ ਸ਼ੇਰਾ? ਨਰਿੰਦਰ ਨੇ ਜਿਹੜੀ ਗੱਲ ਕਹੀ ਆ ਨਾ, ਅਸੀਂ ਕਹਿ ਕਹਿ ਥੱਕ ਗਏ ਆ ਕਿ ਜਿਹੜੇ ਮੁੰਡਿਆਂ ਦੀ ਲੈਂਗੁਏਜ ਹੈ, ਇੰਜੀਨੀਅਰਿੰਗ ਉਸੇ ਚ ਕਰਾਓ। ਆਹ ਮੁੰਡੇ ਜੇ ਐ ਬੰਨ੍ਹ ਲਾ ਸਕਦੇ ਆ ਤੇ ਲੋੜ ਨਹੀਂ ਕਿਸੇ ਇੰਜੀਨੀਅਰ ਦੀ, ਤਾਂ ਇਹ ਨਾਨ ਮੈਡੀਕਲ ਕਰਕੇ ਕਮਾਲ ਦੇ ਇੰਜੀਨੀਅਰ ਨਹੀਂ ਬਣ ਸਕਦੇ? ਸ਼ਰਤ ਇੰਨੀ ਆ ਕਿ ਪੰਜਾਬੀ ਚ ਹੋਵੇ, ਨਾ ਕਿ is, M, R English ਨੂੰ ਪੜ੍ਹਦੇ ਫਿਰਨ ਇਹ। ਲੈਂਗੁਏਜ ਸਕਿੱਲ ਅਲੱਗ ਚੀਜ਼ ਹੈ, ਟੈਕਨੀਕਲ ਸਕਿੱਲ ਅਲੱਗ ਚੀਜ਼ ਹੈ। ਆਹ ਵਿਖਾ ਰਹੇ ਆ ਝੋਟਾ, ਵੇਖ ਲਓ, ਲਾਈ ਜਾਂਦੇ ਸਾਰੇ ਇੰਜੀਨੀਅਰ ਨੇ। ਪਤਾ ਨਹੀਂ ਇਹਨਾਂ ਵਾਲੇ ਇੰਜੀਨੀਅਰ ਕਿੱਥੇ ਨੇ, ਆਹ ਖੜ੍ਹੇ ਦੇਸੀ ਇੰਜੀਨੀਅਰ ਸਾਡੇ।
ਉਹ ਇੰਜੀਨੀਅਰ ਆ ਕੇ ਦੇਖਣਾ ਵੀ ਇੱਦਾਂ ਕਰਨੀ, ਉੱਦਾਂ ਕਰਨੀ, ਕਰਨਾ ਉਹਨਾਂ ਕੱਖ ਨਹੀਂ ਆ ਕੇ।
ਹੁਣ ਇਹ ਕਿਵੇਂ ਇਹਨਾਂ ਨੇ ਗੱਲ ਦੱਸੀ, ਹਰ ਬੰਦੇ ਨੂੰ ਪਤਾ ਇੱਥੇ ਕਿ ਜਦੋਂ ਪਾਣੀ ਨੇ ਘੁਮੇਰ ਪਾਉਣੀ ਹੈ, ਆਹ ਵੇਖੋ ਘੁਮੇਰ ਕਿਹਨੂੰ ਕਹਿ ਰਿਹਾ ਮੈਂ, ਜਦੋਂ ਪਾਣੀ ਐ ਮੁੜ ਕੇ ਆਉਂਦਾ ਹੈ, ਉਦੋਂ ਖਾਰ ਪਾਉਂਦਾ ਹੈ ਵਿੱਚ, ਉਦੋਂ ਹੀ ਪਾਉਂਦਾ ਹੈ ਨਾ, ਉਦੋਂ ਪਾਣੀ ਖਾਰ ਪਾਉਂਦਾ ਹੈ। ਇਹ ਉੱਥੇ ਤਾਂ ਕਿਤਾਬਾਂ ਦਾ ਤਾਂ ਪਤਾ ਨਹੀਂ, ਇੱਥੇ ਸਾਹਮਣੇ ਖੜ੍ਹ ਕੇ ਵੇਖ ਕੇ ਹਰ ਰੋਜ਼ ਸਿੱਖਦੇ ਨੇ। ਕੀ ਇਹ ਮੁੰਡਿਆਂ ਦੇ ਕੋਲੇ ਇੱਥੇ ਪਾਵਰ ਨਹੀਂ ਹੋਣੀ ਚਾਹੀਦੀ? ਜਿਹੜਾ ਜਿੱਥੋਂ ਦਾ ਜੰਮਿਆ ਹੁੰਦਾ, ਜਿਸ